ਆਸਟ੍ਰੇਲੀਆ ਰਹਿੰਦੀ ਰੀਲਾਂ ਵਾਲੀ ਕੁੜੀ deep sardarni ਪਿਛਲੇ ਕੁਝ ਦਿਨਾਂ ਤੋਂ ਆਪਣੇ ਭਰਾ ਨੂੰ ਲੈ ਕੇ ਬੜੀਆਂ ਜ਼ਿਆਦਾ ਸਟੋਰੀਆਂ ਪਾ ਰਹੀ ਸੀ ਤੇ 2 ਦਿਨ ਪਹਿਲਾਂ ਆਸਟ੍ਰੇਲੀਆ ਤੋਂ ਪੰਜਾਬ ਆਪਣੇ ਭਰਾ ਕੋਲ ਆ ਜਾਂਦੀ ਹੈ, ਕਿਉਂਕਿ deep sardarni ਦੇ ਭਰਾ ਦੀ ਹਾਲਤ ਬਹੁਤ ਖਰਾਬ ਸੀ ਤੇ ਉਸ ਦਾ ਭਰਾ ਕਾਫੀ ਬਿਮਾਰ ਸੀ। ਐਮਰਜੈਂਸੀ ਦੇ ਵਿੱਚ ਉਸ ਨੂੰ ਦਾਖਲ ਕੀਤਾ ਗਿਆ ਸੀ, ਪਰ ਉੱਥੇ ਹੁਣੇ-ਹੁਣੇ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹਦੇ ਬਾਰੇ ਇੱਕ ਕੁੜੀ ਨੇ ਸਟੋਰੀ ਪਾ ਕੇ ਦੱਸਿਆ ਕਿ deep sardarni ਦੇ ਭਰਾ ਦੀ ਮੌਤ ਹੋ ਗਈ ਹੈ ਤੇ deep sardarni ਦਾ ਵੀਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। deep sardarni ਦੇ ਭਰਾ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਵੀ ਸਾਰੇ ਕਮੈਂਟ ਵਿੱਚ deep sardarni ਦੇ ਭਰਾ ਲਈ ਵਾਹਿਗੁਰੂ ਜ਼ਰੂਰ ਲਿਖਿਓ। ਤੇ ਤੁਹਾਨੂੰ ਦੱਸ ਦਈਏ ਕਿ deep sardarni ਦਾ ਕੱਲਾ ਕੱਲਾ ਭਰਾ ਸੀ। 2 ਦਿਨ ਪਹਿਲਾਂ ਤੋਂ ਹੀ ਕੁੜੀ ਦਾ ਮਨ ਕਾਫੀ ਜ਼ਿਆਦਾ ਭਰਿਆ ਹੋਇਆ ਸੀ, ਰੋ ਰਹੀ ਸੀ ਤੇ ਇਹ ਕਹਿ ਰਹੀ ਸੀ ਉਸ ਦਾ ਭਰਾ ਕਾਫੀ ਜ਼ਿਆਦਾ ਬਿਮਾਰ ਏ। ਲੋਕਾਂ ਨੂੰ ਅਰਦਾਸ ਕਰਨ ਦੇ ਲਈ ਕਹਿ ਰਹੀ ਸੀ ਉਸ ਦਾ ਭਰਾ ਜਲਦੀ ਜਲਦੀ ਠੀਕ ਹੋ ਜਾਵੇ। ਤੁਹਾਨੂੰ ਦੱਸ ਦਈਏ ਕਿ deep sardarni ਦੇ ਪਿਤਾ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਹੈ ਤੇ ਹੁਣ ਉਸ ਦੇ ਭਰਾ ਦਾ ਵੀ ਦੇਹਾਂਤ ਹੋ ਗਿਆ ਏ ਤੇ ਉਸ ਦੀ ਮਾਂ ਹੀ ਪਿੱਛੇ ਰਹਿ ਗਈ ਏ। ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਚੜ੍ਹਦੀ ਜਵਾਨੀ 'ਚ ਭਰਾ ਦੀ ਮੌਤ ਹੋ ਗਈ ਏ। ਦੀਪ ਦਾ ਭਰਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। deep sardarni ਪੰਜਾਬੀ ਪਹਿਰਾਵੇ ਤੇ ਸਿਰ ਤੇ ਚੁੰਨੀ ਲੈ ਕੇ ਵੀਡੀਓ ਬਣਾਉਂਦੀ ਸੀ, ਲੱਚਰਤਾ ਤੋਂ ਕੋਹਾਂ ਦੂਰ ਰਹਿੰਦੀ ਸੀ ਤੇ ਇੰਸਟਾਗ੍ਰਾਮ ਦੇ ਉੱਪਰ ਕਾਫੀ ਜ਼ਿਆਦਾ ਮਸ਼ਹੂਰ ਹੋਈ ਸੀ ਤੇ ਹੁਣੇ-ਹੁਣੇ ਵਿਆਹ ਕਰਵਾ ਕੇ ਆਸਟ੍ਰੇਲੀਆ ਵੀ ਚਲੀ ਗਈ ਸੀ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।